ਚੱਲੇ ਆ ਨਵੇਂ ਗਾਉਂ ਟਰੈਕਟਰ ਟਰਾਲੀ ਤਿਆਰ ਕਰਾਉਣ।
ਵਾਲੇ ਯਾਰਾਂ ਦੀ ਤਾਂ ਵੀ ਮੂਸੇ ਵਾਲਾ ਪਰਲੇ ਨੂੰ ਏ ਪੀੜ ਫਿਰੇ ਕਲਾਕਾਰਾਂ ਦੀ। ਤੇਰੇ ਫੇਵਰਟ ਜੇ ਕਲਾਕਾਰ ਕੁੜੇ ਆ ਬਾਲੀਵੁੱਡ ਸਟਾਰ ਕੁੜੇ ਪੈਰ ਧਰਦੇ।
ਕੀ ਹੋ ਗਿਆ ਪਾਪਾ ਤੇਰੇ?
ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਜੀ ਅੱਜ ਦੇਖਦੇ ਹਾਂ ਆਪਾਂ ਕਰਦੇ ਹਾਂ ਟਰਾਲੀ ਤਿਆਰ। ਆਪਾਂ ਉੱਠ ਗਏ ਸੀ ਤੇ ਪਰੀ ਤੇ ਮੈਂ, ਧੁੱਪ ਵਧੀਆ ਨਿਕਲੀ ਹੋਈ ਸੀ, ਧੁੱਪ ਸੇਕਣ ਲੱਗੇ ਹੋਏ ਸੀ। ਧੁੱਪ ਆ ਰਹੀ ਹੈ ਪਰੀ?
ਹੂੰ।
ਸੋਹਣੀ ਆ ਰਹੀ ਆ?
ਹੂੰ।
ਅੱਛਾ, ਆ ਕੀ ਪਾਇਆ ਮੂੰਹ 'ਚ?
ਇਹ ਨਿਕਲੀ ਚ ਚਾਕੂ।
ਨਕਲੀ ਚਾਕੂ।
ਹੂੰ।
ਅੱਛਾ ਚਲੋ ਜੀ, ਕਰਦੇ ਹਾਂ ਬੰਦੇ ਇਕੱਠੇ ਤੇ ਟਰਾਲੀ ਨਵੇਂ ਕੋਲ ਲਿਜਾਣੀ ਪੈਣੀ, ਪੈਪ ਪੂਪ ਜੇ ਲਵਾ ਕੇ ਲਿਆਵਾਂਗੇ ਤੇ ਦੇਖਦਾ ਕਰਦੇ ਹਾਂ ਫੋਨ। ਮਿਲਦਾ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਫਿਰ।
ਦੇਖੀ।
ਚਲੋ ਚਲੋ ਚਲੋ, ਸੁੱਕ ਜੂਗੀ ਫਿਰ ਹੱਥ ਨੇ ਇਹ ਪਾ ਦਾਂਗੇ ਆਪਾਂ। ਉਰੇ ਰੱਖਤੀ ਤੀ
ਹੋਰ ਪੂਰੇ ਕਿਹੜੀ ਤਗੜ ਪੈਂਦੀ ਆ।
ਓਏ ਉਂਝੇ ਵੀ ਦੇਖੀ ਸੁੱਕੀ ਦਾ ਪਈ ਆ।
ਹੈ, ਸੁੱਕ ਗਈ ਤਾਂ
ਤਾਰ ਦੇ
ਰਹਿਣ ਦੀ ਹਣਾ।
ਬਾ ਉਧਰ ਹੀ ਲੈ ਚੱਲ ਘਰੇ ਚੱਕ ਕੇ ਨੂੰ ਫਿਰ।
ਚੱਲ ਚੱਕ ਓਏ, ਚੱਕ ਪਿੱਛੇ ਨੂੰ।
ਸੁੱਕ ਗਈ।
ਉਹੀ ਪੰਗੇ।
ਮੈਂ ਕੱਲਾ ਚੱਕ ਲਿਆ ਸੀ ਇਹਨੂੰ, ਨਾਲੇ ਪਾਣੀ ਨਾਲ ਭਿੱਜੀ ਹੋਈ ਸੀ। ਉਹ ਇਧਰੋਂ ਫੜ ਤੂੰ, ਉਹ ਗਲਤ ਫੜ ਰਿਹਾ। ਹਾਂ ਤੂੰ ਕੀ ਕਰਦੀ ਆ? ਸਿੱਕਲ ਵਾਲੀਆਂ ਕੰਮ ਕਰਦੀ ਆ?
ਪਾਪਾ ਮੈਨੂੰ ਸੁਣਿਆ।
ਕੀ ਲਿਖਦਾ? ਲਿਖ ਕੇ ਦਿਖਾ ਕੀ ਲਿਖ ਰਿਹਾ।
ਨਾ ਅਸ ਦਾ ਇਕੱਠਾ ਕਰਨਾ
ਇਹ ਲਿਖ।
ਹਾਂ ਓਏ ਵੰਨ ਬਾ ਇੱਧਰ ਧਰ ਦੇ ਸਾਈਡ ਤੇ ਉਰੇ। ਇਕੱਠੀ ਕਰ ਪਹਿਲਾਂ ਇਹਨੂੰ, ਇਕੱਠੀ ਕਰ ਦੇ, ਕੁੱਤਾ ਬੈਠ ਜੂ ਉੱਤੇ। ਲਪੇਟਾ ਦੇ ਦੇ ਉਵੇਂ ਵਾਧੂ ਆ ਤਰਪਾਲ ਤਾਂ ਨਾ
ਦਿਮਾਗ ਬੜੀ ਹੋਊਗੀ ਬਾ ਦੂਰ ਦੂਰੀ ਕਰ ਲਾਂਗੇ ਹਨਾ।
ਨਾ ਟਰਾਲੀ ਟਰੈਕਟਰ ਤੇ ਆ ਜੂਗੀ ਦੋਹਾਂ।
ਦੂਰੀ ਕਰ ਲਿਆ।
ਅੱਗੇ ਜ਼ਿਆਦੇ ਰੱਖਣਾ, ਫਿਰ ਟਰੈਕਟਰ ਤੇ ਪਾ ਦਾਂਗੇ। ਕੱਲ ਧੋਤੀ ਤੀ ਮੈਂ, ਸੁੱਕ ਗਈ ਤਾਂ ਸੁੱਕੀ ਪਈ, ਅੰਦਰ ਰੱਖਤੀ ਤੀ ਚੱਕ ਕੇ।
ਅੰਦਰ ਰੱਖ ਦਿੱਤੀ ਮੈਂ ਪੌੜਿਆਂ ਅੰਦਰ।
ਲਓ ਜੀ, ਤੇ ਆਪਾਂ ਚੱਲੇ ਚੀਕੇ, ਖਲ ਲਿਆ ਦੀਏ, ਦਾਣਾ ਲਿਆ ਦੀਏ ਤੇ ਬਾਅਦ ਚੋਂ ਫਿਰ ਆਪਾਂ ਸਵਾ ਤੇ ਜਾਣਾ। ਤੇ ਪਹਿਲਾਂ ਹੀ ਲਿਆ ਕੇ ਰੱਖ ਦਈਏ ਸਮਾਨ ਸਾਰਾ, ਜਾਦੂ ਮੇਰੇ ਨਾਲ ਜਾਊਗਾ।
ਲੋ ਵੀ ਮਿ- ਲੋ ਵੀ ਮਿੱਤਰ, ਮੈਂ ਤੇ ਦੀਪ ਚੱਲੇ ਚੀਕੇ। ਚੀਕੇ ਥੋੜਾ ਕੰਮ ਸੀ। ਗੱਡੀ ਕੱਢਣ ਲੱਗਾ ਬਾਹਰ ਤੇ ਮਿਲਦੇ ਆ ਤੁਹਾਨੂੰ ਚੀਕੇ ਜਾ ਕੇ। ਲਓ ਵੀ ਗੱਡੀ ਕੱਢ ਲਈ ਬਾਹਰ।
ਆਣ ਦੇ।
ਹਾਂ ਕੋਈ
ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਚੱਕੀ ਤੇ। ਤੇ ਇਧਰੋਂ ਚੱਕਣਾ ਆਪਾਂ ਨੇ, ਕੀ ਚੱਕਣਾ ਇਧਰੋਂ?
ਦਾਣਾ ਤਿਆਰ ਕਰਾਇਆ ਹੋਇਆ ਉਰੇ, ਦਾਣਾ ਲੈਣਾ।
ਇਧਰੋਂ ਦਾਣਾ ਲੈਣਾ ਤੇ ਖਲ ਕਿੱਧਰੋਂ ਲੈਣੀ ਹੈ?
ਕਾਲੇ ਤਾਂ ਉੱਧਰੋਂ ਲਿਆਵਾਂਗੇ ਬਾਜ਼ਾਰ।
ਅੱਛਾ
ਮੈਂ ਜੋ ਵਿੱਚ
ਅੱਛਾ। ਲਓ ਵੀ ਮਿੱਤਰੋ, ਦੀਪ ਚੱਲਿਆ ਦਾਣਾ ਲੈਣ, ਖਲ ਲੈ ਕੇ ਆਣੀ ਹੈ ਕਹਿੰਦਾ ਉਧਰੋਂ ਬਾਜ਼ਾਰ 'ਚ। ਫਿਰ ਬਾਜ਼ਾਰ 'ਚ ਵੀ ਦਿਖਾਵਾਂਗੇ ਤੁਹਾਨੂੰ। ਮਿੱਤਰੋ, ਅਸੀਂ ਆ ਗਏ ਬਾਜ਼ਾਰ 'ਚ ਤੇ ਦੀਪ ਲੈਣ ਲੱਗਿਆ ਖਲ। ਉਹ ਖੜਾ ਬਾਹਰ ਦੀਪ, ਦਿਖਾਣਾ ਤੁਹਾਨੂੰ ਮੈਂ। ਆਹ ਖੜਾ ਦੀਪ। ਆ ਹੁਣ ਧਰੂਗਾ ਗੱਡੀ 'ਚ ਖਲ। ਇਹ ਦੁਕਾਨ ਤੋਂ ਲੈਣੇ ਹੁੰਦੇ ਖਲ, ਕੈਥ ਰੋਡ ਤੇ ਹੈ ਦੁਕਾਨ। ਲਓ ਵੀ ਮਿੱਤਰੋ, ਅਸੀਂ ਆ ਗਏ ਬਾਜ਼ਾਰ 'ਚ ਤੇ ਦੀਪ ਨੇ ਲੈਣਾ ਸੀ ਟਰੈਕ ਸੂਟ। ਹੈ ਕਿਹੜੀ ਦੁਕਾਨ?
ਲੈ ਲਈਏ ਇੱਕ
ਅੱਛਾ
ਹੈਗੇ ਨੇ ਉਹ ਤਾਂ ਵੀ ਇੱਕ ਹੋਰ ਲੈ ਲੈਣੇ।
ਅੱਛਾ, ਸਰਹੰਦ ਜਾਣ ਵਾਸਤੇ ਟਰੈਕ ਸੂਟ ਲੈਣਾ ਕਹਿੰਦਾ। ਆਪਾਂ ਹੁਣ ਕਿਹੜੇ ਰੋਡ ਤੇ? ਸਿਨੇਮਾ ਰੋਡ ਤੇ ਆ ਗਏ ਹਾਂ, ਹੁਣ ਆਪਾਂ ਸਿਨੇਮਾ ਰੋਡ ਤੇ ਦੇਖਦੇ ਆਂ ਦੀਪ ਵਾਸਤੇ ਟਰੈਕ ਸੂਟ।
ਸਿਨੇਮਾ ਰੋਡ
ਆ ਪਰੀ ਨੇ ਵੀ ਕੱਦੀ ਜਿੱਦ ਲਾਈ ਹੋਈ ਹੈ, ਕਰੀ ਮੈਂ ਜੂਸ ਪੀਣਾ। ਕੀ ਪੀਣਾ ਪਰੀ?
ਜੂਸ।
ਜੂਸ ਪੀਣਾ। ਕੋਈ ਨਾ, ਜੂਸ ਵੀ ਪੀਣਾ ਤੈਨੂੰ।
ਜੂਸ ਪੀਨੇ ਬੰਦਾ, ਪਹਿਲਾਂ ਆਪਾਂ ਕੰਮ ਨਿਬੇੜ ਦਈਏ।
ਤਰੋ ਅਸੀਂ ਪਹੁੰਚ ਗਏ ਦੁਕਾਨ ਤੇ। ਦੀਪ ਨੇ ਇੱਥੋਂ ਲੈਣਾ ਟਰੈਕ ਸੂਟ। ਅਮਨ ਕਲੈਕਸ਼ਨ ਦੁਕਾਨ ਦਾ ਨਾਮ ਆ। ਹੁਣ ਕਰੂਗਾ ਪਸੰਦ, ਦੇਖਦੇ ਆ ਕਿਹੜਾ ਪਸੰਦ ਕਰਨਾ ਟਰੈਕ ਸੂਟ। ਆਹ ਨਹੀਂ ਲੈਣਾ ਹੈ,
ਨਾ
ਉਹ ਕਲਰ ਚ ਲਏਗਾ।
ਉਹ ਤਾਂ ਯਾਰ ਉੱਧੜ ਕੇ ਜਾਂਦਾ, ਪਹਿਲਾਂ ਲੈ ਗਿਆ ਨਾ, ਐਂ ਪਿਆ ਆਹ ਚੀਜ਼ ਪੜ ਜਾਂਦੀ ਹੈ।
ਹੂੰ ਅੱਛਾ,
ਦੇਖ ਲਓ ਭਾਜੀ, ਇਹ ਵੀ ਕਲਰ ਪਿਆਰਾ ਹੈ।
ਵੀਡੀਓ ਬਣਾ ਕੇ ਭੇਜਣੀ ਹੈ।
ਵਲੌਗ
ਇਹ ਵੀ ਕਲਰ ਸੋਹਣਾ, ਮਸਟਰਡ ਕਲਰ।
ਕਲਰ ਤਾਂ ਇਹ ਵੀ ਸੋਹਣਾ, ਕਲਰ ਤਾਂ ਇਹ ਵੀ ਸੋਹਣਾ।
ਹੂੰ
ਇਹਦੇ ਨਾਲੋਂ ਹਲੇ ਆਹ ਠੀਕ ਲੱਗ ਰਿਹਾ।
ਦੇਖ ਲਓ ਫਿਰ, ਮੇਰੇ ਵਾਸਤੇ ਚਾਹੀਦਾ ਬਈ
ਕਿਹਦੇ ਲਈ ਚਾਹੀਦਾ ਵੀਰੇ? ਤੁਸੀਂ ਕਿਸੇ ਨੂੰ?
ਲਓ ਵੀ ਮਿੱਤਰੋ, ਆਹ ਕਰ ਲਾ ਦੀਪ ਨੇ ਸਿਲੈਕਟ ਤੇ ਆਹ ਬਾਈ ਦੁਕਾਨ ਦਾ ਹੈ।
ਹੋਰ ਕਿਆ ਦੇਣਾ ਜੀ?
ਕੋਟ ਬੂਟ ਆਈ
ਕੀ ਨਾਮ ਆ ਬਈ ਆਪਣਾ?
ਮੇਰਾ ਨਾਮ ਲਵਪ੍ਰੀਤ ਹੈ ਜੀ।
ਅੱਛਾ
ਅਮਨ ਕਲੈਕਸ਼ਨ ਆਪਣੀ ਸ਼ੋਪ ਦਾ ਨਾਮ ਹੈ ਤੇ ਮੈਂ ਭਰਾਵਾਂ ਨੂੰ ਰਿਕੁਐਸਟ ਕਰਾਂਗਾ ਵੀ ਜ਼ਰੂਰ ਪਹੁੰਚੋ ਅਮਨ ਕਲੈਕਸ਼ਨ ਚੀਕਾ, ਵਧੀਆ ਰੇਟ ਦਾਂਗੇ, ਵਧੀਆ ਵੈਰਾਈਟੀ ਦਾਂਗੇ। ਟਰੈਕ ਸੂਟ, ਜੈਕਟ।
ਅੱਛਾ, ਕਿਹੜੀ ਸਾਈਡ ਹੈ ਵੀਰੇ?
ਹਾਂਜੀ, ਇਹ ਸਿਨੇਮਾ ਰੋਡ ਤੇ ਹੈ ਜੀ, ਸਿਨੇਮਾ ਰੋਡ ਮਹਾਂ ਸਿੰਘ ਮਾਰਕੀਟ ਪੈਂਦੀ ਹੈ, ਉੱਥੇ ਪਹੁੰਚੋ, ਵਿਜ਼ਿਟ ਕਰੋ, ਵਧੀਆ ਕੁਆਲਿਟੀ ਮਿਲੇਗੀ, ਬੈਸਟ ਰੇਟ ਮਿਲਣਗੇ।
ਕਿਹੜੀ ਸਾਈਡ ਆ? ਠੀਕ ਠੀਕ।
Thank you.
ਤੇ ਕੀ ਕਰਦੀ ਆ ਪਰੀ? ਪੀ ਰਹੀ ਆ ਜੂਸ। ਲਓ ਵੀ
ਪੈਪ ਲੈਣਾ
ਲੈ ਚੱਕ ਲੈ,
ਬੱਚੇ ਕਰਕੇ ਫਿਰ ਤੂੰ ਬਾਗ ਚੱਲੇ।
ਚੱਲੂਗਾ ਸਮਾਨ।
ਹੁਣ ਆਪਾਂ ਕਰਦੇ ਟਰਾਲੀ ਪਹਿਲਾਂ ਤਿਆਰ ਜਾ ਕੇ, ਰੋਟੀ ਖਾ, ਬੰਦੇ ਇਕੱਠੇ ਕਰ ਆਪਣੇ, ਟਰਾਲੀ ਤਿਆਰ ਕਰਕੇ
ਹਾਂ ਹਾਂ, ਬਸ ਟਰਾਲੀ ਤਿਆਰ ਕਰਕੇ ਅੱਜ ਤੇ ਲਾਈਟਾਂ ਲੂਟਾਂ ਵੀ ਰਹਿੰਦੇ ਨੇ, ਬੱਤੀਆਂ ਬੁੱਤੀਆਂ ਜਿਹੀ ਵੈਲਡ ਕਰਾ ਕੇ ਸਾਰੀ।
ਫਿਰ ਹਾਂ ਬੈਲਟਿੰਗ ਬੁਲਟਿੰਗ ਕਰਾਉਣੇ ਚੱਲਦੇ ਆ, ਟਰਾਲੀ ਪਾਉਣੇ ਹੁਣ ਜਾ ਕੇ, ਫਿਰ ਚੱਲਦੇ ਆ ਨਵੇਂ ਕੋ ਟਰੈਕਟਰ ਲੈ ਕੇ
ਹਾਂ ਨਵੇਂ। ਹਾਂ
ਤੇ ਉੱਥੇ ਥੋੜਾ ਜਿਹਾ ਕੰਮ ਹੋਣ।
ਅੱਛਾ, ਮੋਟਰਸਾਈਕਲ ਮੋਟਰਸਾਈਕਲ ਦਾ ਇੰਜਣ ਕਰਾਉਣਾ।
ਇੰਜਨ ਨਹੀਂ ਕਰਾਉਣਾ ਉਹਦਾ, ਗੈਸ ਕੱਟ ਜਾ ਪੜ ਰਿਹਾ ਬਾਜ ਕਰਦਾ ਪਵਾ ਦਾਂਗੇ ਬਲਡੀਨੇ ਦੇ ਵਿਚਾਰਾ ਸੀਜ਼ਨ ਸਾਰਾ ਲਵਾ ਕੇ ਆਇਆ,
ਅੱਛਾ ਠੀਕ। ਅੱਛਾ ਅੱਛਾ
ਸਰਵਿਸ ਕਰਾ ਦਈਏ ਨਾਲੇ।
ਠੀਕ। ਹਾਂਜੀ ਮਿੱਤਰੋ, ਅਸੀਂ ਆ ਗਏ ਘਰੇ ਤੇ ਹੁਣ ਦੀਪ ਕੱਢਣ ਲੱਗਾ ਟਰੈਕਟਰ, ਅਸੀਂ ਜਾਣਾ ਨਵੇਂ ਗੋ ਤੇ ਇਹ ਜਾਣਗੇ ਪਹਿਲਾਂ ਤਿੰਨ ਚਾਰ ਜਣੇ, ਚਿੜੀ ਜਸ਼ਨ ਤੇ ਆਹ ਇੱਕ ਉਹ ਬੂਟਾ ਖੜਿਆ। ਇਹ ਟਰਾਲੀ ਲੈ ਕੇ ਪਹਿਲਾਂ ਤੁਰ ਜਾਣਗੇ, ਮੈਂ ਜਾਣਾ ਬਾਅਦ ਚ ਮੋਟਰਸਾਈਕਲ ਤੇ।
ਹੈ
ਉਹ ਪੱਤੀ ਵੈਲਡ ਕਰਾਣੀ ਆ ਤੇ ਟਰਾਲੀ ਪਾ ਕੇ ਲੈ ਕੇ ਜਾਣੀ ਆ।
ਉੱਥੇ ਮੈਂ ਰੱਖਣੇ
ਟਰਾਲੀ ਦਾ ਥੋੜਾ ਜਿਹਾ ਕੰਮ ਰਹਿੰਦਾ।
ਉਹ ਉਹ ਚਾਬੀ ਚੱਕੀ ਇੱਕ ਕੋਠੀ ਦੀ ਆ ਜੀ ਰੱਖੀ ਆ।
ਲਓ ਜੀ,
ਲਓ ਜੀ ਚੱਲਦੇ ਆ, ਟਰਾਲੀ ਪਾਉਣੇ ਜਾ ਕੇ, ਟਾਂਕੇ ਟੁੰਕੇ ਲਵਾ ਲਿਆਈਏ। ਲਓ ਜੀ ਪਾਉਣੇ ਆ ਟਰਾਲੀ, ਚਿੜੀ ਵੀ ਆ ਗਿਆ, ਸਾਡਾ ਜਸ਼ਨ ਬੁੱਟਾ, ਤਿੰਨ ਚਾਰ ਜਾਣੇ ਹੋ ਗਏ, ਬਾਕੀ ਆਉਣਗੇ ਹਲੇ। ਟਰਾਲੀ ਖੜੀ ਆਪਣੀ ਕੋਠੀ 'ਚ, ਚਾਬੀ ਬੂਟੇ ਕੋਲ ਆ ਨਾ, ਖੋਲ ਫਿਰ।
ਚਾਬੀ ਲੈ ਬੁੱਟਾ ਤੇ
ਲੈ ਰਿਹਾ ਸੈਂਟੀ ਨੂੰ ਕਰਿਆ ਦੀ ਫੋਨ, ਕਹਿੰਦਾ ਮੈਂ ਘੰਟੇ ਤੱਕ ਆ ਜਾਊਂਗਾ, ਪਟਿਆਲੇ ਆ ਕਹਿੰਦਾ। ਤੇਰੇ ਟਾਈਮ ਪਾ ਸਾਰੇ ਭੱਜ ਜਾਣ, ਭੱਜ ਜਾਂਦੇ ਨੇ, ਟਰਾਲੀ ਵੀ ਤਿਆਰ ਕਰੀਏ। ਹੈ ਪੱਕਾ ਤੂੰ ਤਾਂ ਹਨਾ
ਆਵਾਂ ਜਾਵਾਂ ਪਾਪਾ
ਬਰਸੀਨ ਹੋ ਜਾਏਗਾ ਹੈ।
ਹੋ ਜਾਏਗਾ।
ਪਾਣੀ ਲਾਏ ਤੇ ਹਰੇ ਬਾਈ ਲੱਗਿਆ ਮਾਰਨ। ਲਓ ਜੀ ਪਾਉਣੇ ਆਪਣੀ ਟਰਾਲੀ।
ਨਵਾਂ ਜਾ। ਲੋ ਜੀ, ਹੁਣ ਜਾਵਾਂ ਆਪਾਂ ਨਵਾਂ ਕੋ।
ਲਓ ਵੀ ਮਿੱਤਰਾ, ਉਹ ਆ ਗਿਆ ਦੀਪ। ਮੈਂ ਸੀਗਾ ਮੋਟਰਸਾਈਕਲ ਤੇ ਚੱਲੇ ਆ ਨਵੇਂ ਗਾਉਂ ਟਰੈਕਟਰ ਟਰਾਲੀ ਤਿਆਰ ਕਰਾਉਣ।
ਬਣਾ ਲੈ।
ਬੰਦ ਹੀ ਸਾਲਾ ਭੈਣ ਮਰਿਆ ਪਿਆ ਮੋਟਰਸਾਈਕਲ। ਚੱਲ ਮੋੜ। ਪਤਾ ਨਾਰਾ ਹੀ ਚੱਲ ਸ਼ਾਂਤੀ ਵਾਲਾ ਕਹਿ ਦੇਗਾ ਜਾਣ ਦੇ ਲੈ ਗੱਡੀ ਲੈ ਬਣਾ ਭੈਣ ਚੋਦ।
ਉਹ ਮਿੱਤਰੋ, ਪੱਤੀ ਤੇ ਲੱਗਿਆ ਸਰਾਖ ਕਢਾਉਣ, ਪੱਤੀ ਜਿਹੜੀ ਆਪਾਂ ਨੇ ਪਿੱਛੇ ਲਾਣੀ ਆ, ਤੇ ਉਹਦੇ ਲਈ ਆਪਾਂ ਨੇ ਪੱਤੀਆਂ ਲੈਣੀਆਂ ਸੀਗੀਆਂ। ਇਹ ਇਹ ਪੱਤੇ ਲੈ ਕੇ ਛੋਟੀਆਂ ਪੈ ਗਈਆਂ ਤੇ ਪੱਤੀਆਂ ਬਣਵਾਉਣੀਆਂ ਨੇ ਹੋਰ।
ਚਾਰ ਨਹੀਂ ਛੁੱਟੀ ਲੈ ਹੋਰ ਕੀ ਆ।
ਲਓ ਜੀ, ਐਂਗਲ ਹੋ ਗਏ ਤਿਆਰ ਆਪਣੇ ਤੇ ਉਹ ਨਟ ਲੈਣ ਜਾ ਰਹੇ ਨੇ ਬਾਜ਼ਾਰ 'ਚ। ਆ ਸਾਡਾ ਹੈਪੀ ਮਿਸਤਰੀ ਆ, ਆ ਇਹਦੀ ਵਰਕਸ਼ਾਪ ਆ ਹਰਜੀਤ ਦੀ। ਚੱਲੇ ਆ?
ਹਾਂ ਓਏ, ਟਰਾਲੀ ਕਿੱਥੇ ਖੜਾ?
ਹਾਂ, ਟਰਾਲੀ ਲਾ ਲਾਂਗੇ, ਤੈਨੂੰ ਕੀ ਚੱਕਰ ਆ, ਤੈਨੂੰ ਤਾਂ ਪਾਵਾਂ ਹੀ ਕਿਤੇ। ਪਹਿਲਾਂ ਆਹ ਨਟ ਲੈਣ ਭੇਜਿਆ, ਇਹ ਊਂ ਹੱਥ ਜਿੱਡੇ ਜਿੱਡੇ ਚੱਕ ਲਿਆ ਨਟ। ਫਿਰ ਆਹ ਲੈਣ ਗਿਆ, ਇਹ ਊਂ ਨੌ ਜਿੱਡੇ ਜਿੱਡੇ ਕੇ ਲੈ ਆਇਆ। ਹੁਣ ਉਹ ਤੀਜੀ ਵਾਰੀ ਉਹ ਭੇਜੇ ਨੇ। ਉਹ ਦੇਖੋ ਕੀ ਲੱਲਰ ਲਾ ਕੇ ਆਉਂਦੇ ਨੇ।
ਟਰਾਲੀਆਂ ਖਿੱਚਾ ਕਰਾਂਗੇ ਨਾ।
ਕੀ ਕਰੀਏ ਕੰਨ ਬੜਾ
ਕੀ ਚੱਕਰ ਹੋ ਗਿਆ?
ਜਿਆਦੇ ਬੜੀਆਂ
ਕੀ ਲੱਗ ਰਹੀ ਆ?
ਵਿੱਚ ਆਈ ਹੈਗੀ, ਉੱਧਰ ਤੇ ਵੀ ਨਹੀਂ ਆਦੀ ਵਿੱਚ।
ਉਹਨੂੰ ਹੈਪੀ ਨੂੰ ਬੁਲਾ ਪਹਿਲਾਂ, ਦਿਖਾ ਦੋ। ਉਰੀ ਬੈਗ ਲਾ ਦਿਓ, ਕਾਸ ਕੇ ਉਰੀ ਗ੍ਰਾਈਂਡਰ ਮਰਾ ਦੋ।
ਚੱਕਣੀ ਫੋਨ।
ਪੇਜ ਆ, WhatsApp ਕਰਦਾ।
ਪੈਰਾਂ ਵਾਲੇ ਦਾ।
ਹਾਂ, ਸਿੱਧੇ ਆਪਾਂ ਗੱਲ ਕਰਦੇ, ਠੀਕ ਨਹੀਂ?
ਹੋਰ
ਇਹ ਪਟਿਆਲੇ ਲਵਿੰਦਰ ਜਾ ਲਿਆ ਮੈਨੂੰ ਜਾਊਗਾ ਤਾਂ ਕੱਲੇ।
ਫਿਰ ਤੋਂ ਅੱਜ ਕਰਦੀ ਆਪਾਂ ਕੰਪਲੀਟ, ਇਸਕੀ ਪੇਟੀ ਪੁੱਟੀ ਲਾ ਦਾਂਗੇ ਅੱਜ ਮਾਂ ਤੇਰੀ ਪੇਟੀ।
ਨਾਲ ਮੈਂ ਕਿਹੜਾ ਜਵਾਬ ਦੇ ਰਿਹਾ?
ਚੱਕ ਲਿਆ ਮੈਂ ਪਤਾ ਸੀ ਜਾ।
ਕਿਸਕਾ ਲਾਣੀ ਹੈ ਪੇਟੀ?
ਹਾਂ।
ਪਿੱਛੇ ਉਹ ਲਿਖਾ ਲਈ ਗੁਰਵਿੰਦਰ ਪੇਟੀ ਦੇ ਕੁਛ।
ਲਗਾਣਾ ਹੀ ਮੋਬਾਈਲ।
ਲਾਈਟਾਂ ਲਵਾ ਦੀ ਨਾਲੇ ਗੋਲ, ਨਾਲੇ ਪੇਟੀ ਦੇ ਪਿੱਛੇ ਕੁਛ ਲਿਖਾ ਦੀ।
ਕਰ ਜਾ, ਉਹ ਵੀ ਕਰਾ ਦੇ।